ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੀਂ ਵੀਡੀਓ ਵਿੱਚ। ਇੱਕ ਰਾਜਸਥਾਨ ਦਾ ਰਹਿਣ ਵਾਲਾ ਮੁੰਡਾ ਹੁੰਦਾ, ਉਹ ਨੌਕਰੀ ਲਈ ਇੱਧਰ ਉੱਧਰ ਬਹੁਤ ਹੀ ਜ਼ਿਆਦਾ ਹੱਥ ਪੈਰ ਮਾਰਦਾ ਤੇ ਉਹਨੂੰ ਨੌਕਰੀ ਨਹੀਂ ਮਿਲਦੀ। ਉਹ ਇੱਕ ਪਿੰਡ 'ਚ ਫਿਰ ਆਪਦਾ ਕਲੀਨਿਕ ਖੋਲ੍ਹਦਾ, ਮੈਡੀਕਲ ਸਟੋਰ, ਤੇ ਉਹ ਉਹਦੇ ਗੇਟ ਮੂਹਰੇ ਲਿਖਦਾ ਵੀ ਤਿੰਨ ਸੌ ਰੁਪਏ 'ਚ ਹਰੇਕ ਕੋਈ ਇਲਾਜ ਮੈਂ ਕਰ ਦੂੰਗਾ, ਕੋਈ ਮਰਜ਼ੀ ਰੋਗ ਹੋਵੇ ਤਿੰਨ ਸੌ ਰੁਪਏ ਵਿੱਚ ਹੈ। ਜੇ ਇਲਾਜ ਸਹੀ ਨਾ ਹੋਇਆ ਤਾਂ ਕਹਿੰਦਾ ਮੈਂ ਆਪਦੇ ਬੰਨਿਓ ਹਜ਼ਾਰ ਰੁਪਇਆ ਨਗਦ ਦਊਂਗਾ। ਇਹ ਸਭ ਸੁਣ ਕੇ ਕਹਿ ਇੱਕ ਪੰਡਤ ਦੇ ਮਨ ਵਿੱਚ ਲਾਲਚ ਆਉਂਦਾ ਵੀ ਮੈਂ ਇਹਦੇ ਤੋਂ ਹਜ਼ਾਰ ਰੁਪਇਆ ਬਣਾ ਕੇ ਲੈ ਕੇ ਆਉਣਾ ਅੱਜ। ਤੇ ਬਈ ਉਹਦੇ ਕਲ ਕਲੀਨਿਕ ਵਿੱਚ ਜਾਂਦਾ ਗਾ ਪੰਡਤ ਤੇ ਉਹਨੂੰ ਕਹਿੰਦਾ, ਮੈਨੂੰ ਨਾ ਜੀਭ ਦਾ ਕੋਈ ਸਵਾਦ ਹੀ ਨਹੀਂ ਆਉਂਦਾ, ਕੁਛ ਵੀ ਖਾਨਾ ਮਿੱਠਾ ਫਿੱਕਾ, ਮੈਨੂੰ ਪਤਾ ਨਹੀਂ ਲੱਗਦਾ ਵੀ ਕੀ ਮੈਂ ਖਾਈ ਜਾਂਦਾ। ਉਹ ਕਹਿੰਦਾ ਅੱਛਾ। ਉਹ ਨਰਸ ਨੂੰ ਕਹਿੰਦਾ ਕਹਿੰਦਾ ਬਾਈ ਨੰਬਰ ਡੱਬਾ ਲੈ ਕੇ ਆ, ਉਹਦੇ 'ਚ ਦੋ ਬੂੰਦਾਂ ਕਹਿੰਦਾ ਇਹਦੀ ਜੀਭ 'ਤੇ ਰੱਖ। ਦੋ ਬੂੰਦਾਂ ਜਦੋਂ ਉਹਦੀ ਜੀਭ 'ਤੇ ਪਾਉਂਦੀ ਆ ਤੇ ਕਹਿੰਦਾ ਇਹ ਤਾਂ ਪੈਟਰੋਲ ਆ। ਤੇ ਫਿਰ ਡਾਕਟਰ ਹ ਕਹਿੰਦਾ ਲਿਆਓ ਜੀ ਤਿੰਨ ਸੌ ਰੁਪਇਆ ਤੁਹਾਡਾ, ਕਹਿੰਦਾ ਜੀਭ ਦਾ ਟੇਸਟ ਵਾਪਸ ਆ ਗਿਆ। ਤੇ ਬਾਈ ਪੰਡਤ ਨੂੰ ਗੁੱਸਾ ਆਉਂਦਾ ਸੋਚ ਕੇ ਕੀ ਐ ਸੀ ਹੋ ਕੀ ਗਿਆ। ਤੇ ਫਿਰ ਉਹ ਕੁਝ ਦਿਨਾਂ ਬਾਅਦ ਕਹਿੰਦਾ ਫੇਰ ਜਾਂਦਾ ਡਾਕਟਰ ਕੋਲ ਤੇ ਕਹਿੰਦਾ ਜੀ ਮੇਰੀ ਯਾਦਦਾਸ਼ਤ ਕਮਜ਼ੋਰ ਹੋ ਗਈ। ਉਹ ਕਹਿੰਦਾ ਅੱਛਾ। ਉਹ ਨਰਸ ਨੂੰ ਕਹਿੰਦਾ ਬਾਈ ਨੰਬਰ ਡੱਬਾ ਉਹੀ ਲੈ ਕੇ ਆ। ਤੇ ਨਾਲ ਦੇ ਨਾਲ ਪੰਡਤ ਬੋਲਦਾ, ਕਹਿੰਦਾ ਬਾਈ ਨੰਬਰ ਡੱਬਾ ਤਾਂ ਕਹਿੰਦਾ ਪਿਛਲੀ ਗੇੜੇ ਤੁਸੀਂ ਪੈਟਰੋਲ ਮੇਰੀ ਜੀਭ 'ਤੇ ਦੋ ਬੂੰਦਾਂ ਰੱਖੀਆਂ ਸੀ। ਉਹ ਕਹਿੰਦਾ, ਡਾਕਟਰ ਕਹਿੰਦਾ ਲਓ ਜੀ ਤੁਹਾਡੀ ਯਾਦਦਾਸ਼ਤ ਵੀ ਵਾਪਿਸ ਆ ਗਈ। ਕਹਿੰਦਾ ਲਿਆਓ ਜੀ ਤਿੰਨ ਸੌ ਰੁਪਇਆ ਕੱਢੋ। ਤੇ ਫਿਰ ਉਹ ਬਈ ਤਿੰਨ ਸੌ ਰੁਪਇਆ ਦਿੰਦਾ। ਉਹਨੂੰ ਬਲਾ ਹੀ ਗੁੱਸਾ ਆਉਂਦਾ, ਬਲਾ ਹੀ ਗੁੱਸਾ ਆਉਂਦਾ, ਉਹ ਬਈ ਜਾ ਵੜਦਾ। ਫਿਰ ਉਹ ਕਈ ਦਿਨਾਂ ਬਾਅਦ ਆਉਂਦਾ ਗਾ, ਕਹਿੰਦਾ ਜੀ ਮੇਰੀਆਂ ਅੱਖਾਂ ਦੀ ਰੌਸ਼ਨੀ ਜੋ ਆ ਘੱਟ ਗਈ, ਮੈਨੂੰ ਕੋਈ ਦੀਂਹਦਾ ਨਹੀਂ ਗਾ ਇੰਨਾ ਜ਼ਿਆਦਾ। ਕਹਿੰਦਾ ਅੱਛਾ। ਕਹਿੰਦਾ ਲੈ ਹਜ਼ਾਰ ਰੁਪਇਆ, ਕਹਿੰਦਾ ਇਹਦਾ ਇਲਾਜ ਕਹਿੰਦਾ ਅੱਖਾਂ ਦਾ ਮੇਰੇ ਕੋਲ ਹੈ ਨਹੀਂ ਗਾ, ਲੈ ਹਜ਼ਾਰ ਰੁਪਇਆ। ਤੇ ਉਹਨੂੰ ਜਦੋਂ ਹਜ਼ਾਰ ਰੁਪਇਆ ਦਿੰਦਾ ਪੰਡਿਤ ਨੂੰ, ਪੰਡਿਤ ਕਹਿੰਦਾ ਆਹ ਤਾਂ ਪੰਜ ਸੌ ਆ ਜੀ। ਕਹਿੰਦਾ ਲੈ ਯਾਰ ਤੇਰੀ ਫੇਰ ਆ ਗਈ ਰੌਸ਼ਨੀ ਵਾਪਸ ਆ ਗਈ। ਕਹਿੰਦਾ ਲੈ ਆਹ ਤਾਂ ਕਮਾਲ ਹੀ ਹੋ ਗਿਆ, ਤੇ ਰੌਸ਼ਨੀ ਵਾਪਸ ਆ ਗਈ। ਤੇ ਐਵੇਂ ਜੋ ਉਹਦੇ ਨਾਲ ਹੁੰਦਾ ਗਾ। ਤੇ ਲਿਆ ਕਹਿੰਦਾ ਤਿੰਨ ਸੌ ਰੁਪਇਆ ਕੱਢ, ਤੇਰੀ ਅੱਖਾਂ ਦੀ ਰੌਸ਼ਨੀ ਵਾਪਸ ਆ ਗਈ। ਐਵੇਂ ਹੁੰਦਾ ਕਿ ਜਦੋਂ ਆਪਾਂ ਜ਼ਿਆਦਾ ਚਲਾਕ ਬਣਦੇ ਹਾਂ, ਅਗਲਾ ਕਿਹੜਾ ਬੇਵਕੂਫ ਬੈਠਾ ਗਾ, ਅਗਲਾ ਉਦੋਂ ਜ਼ਿਆਦਾ ਚਲਾਕ ਨਿਕਲਦਾ ਹੈਗਾ। ਇਹ ਕਹਾਣੀ ਤੋਂ ਸਮਝ ਸਿੱਖਿਆ ਮਿਲਦੀ ਹੈ ਕਿ ਜ਼ਿਆਦਾ ਚਲਾਕੀ ਵੀ ਬੰਦੇ ਨੂੰ ਮਾਰ ਜਾਂਦੀ ਹੈ। ਧੰਨਵਾਦ ਜੀ। ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ ਚੈਨਲ ਨੂੰ। ਧੰਨਵਾਦ।